ਕਹਿੰਦੇ ਨੇ, "ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਬਾਲ ਨਾ ਬਾਂਕਾ ਕਰ ਸਕੇ ਜਾਂ ਜੱਗ ਵੈਰੀ ਹੋਏ।" ਜੀ ਹਾਂ, ਇਹ ਲਾਈਨਾਂ ਜਿਹੜੀਆਂ ਨੇ ਸੱਚ ਹੁੰਦੀਆਂ ਦਿਖਾਈ ਦਿੱਤੀਆਂ ਨੇ ਅਹਿਮਦਾਬਾਦ ਪਲੇਨ ਕ੍ਰੈਸ਼ ਦੇ ਦੌਰਾਨ। ਇਹ ਪਲੇਨ ਕ੍ਰੈਸ਼ ਦੇ ਵਿੱਚ ਬਹੁਤ ਸਾਰੇ ਯਾਤਰੀ, ਲਗਭਗ ਸਾਰੇ ਯਾਤਰੀ ਜਿਹੜੇ ਨੇ ਉਹ ਮੌਤ ਦੀ ਆਗੋਸ਼ ਵਿੱਚ ਚਲੇ ਗਏ, ਲੇਕਿਨ ਚਮਤਕਾਰਿਕ ਢੰਗ ਦੇ ਨਾਲ ਇੱਕ ਯਾਤਰੀ ਜਿਹੜਾ ਉਹਨੂੰ ਮਾਮੂਲੀ ਸੱਟਾਂ ਲੱਗਦੀਆਂ ਨੇ ਤਾਂ ਉਸ ਦੀ ਜਾਨ ਬਚ ਜਾਂਦੀ ਹੈ। ਜੀ ਹਾਂ, ਇਸ ਯਾਤਰੀ ਦਾ ਨਾਮ ਰਮੇਸ਼ ਕੁਮਾਰ ਵਿਸ਼ਵਾਸ ਦੱਸਿਆ ਜਾ ਰਿਹਾ ਹੈ, ਜਿਸ ਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਆਪਣੇ ਪੈਰਾਂ ਤੇ ਚੱਲ ਕੇ ਸਿਵਲ ਹਸਪਤਾਲ ਦੇ ਲਈ ਐਂਬੂਲੈਂਸ ਦੇ ਵਿੱਚ ਬੈਠਦਾ ਹੋਇਆ ਦਿਖਾਈ ਦਿੱਤਾ ਸੀ। ਇਹ ਵੀਡੀਓ ਵਾਇਰਲ ਹੋ ਰਹੀ ਸੀ। ਹੁਣ ਉਹਨਾਂ ਦਾ ਇਲਾਜ ਅਹਿਮਦਾਬਾਦ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਹੈ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦਾ ਹਾਲ ਚਾਲ ਜਾਣਨ ਲਈ ਉਹਨਾਂ ਦੇ ਕੋਲ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਹਾਦਸਾ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ ਔਰ ਕੀ ਮੰਜ਼ਰ ਸੀ, ਇਸ ਬਾਰੇ ਵੀ ਉਹਨਾਂ ਦੇ ਨਾਲ ਜਿਹੜੀ ਹੈ ਵਿਚਾਰ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ ਹੈ। ਨਾਲ ਹੀ ਜਿਹੜੇ ਹੋਰ ਘਾਇਲ ਨੇ, ਜਿਹੜੇ ਬਿਲਡਿੰਗ ਜਿਹੜੀ ਦੇ ਵਿੱਚ ਜਹਾਜ਼ ਟਕਰਾਇਆ ਸੀ, ਉਸ ਬਿਲਡਿੰਗ ਦੇ ਵਿੱਚ ਜੋ ਲੋਕ ਮੌਜੂਦ ਸਨ, ਕੁਝ ਉਹ ਵੀ ਲੋਕ ਜਿਹੜੇ ਨੇ ਜ਼ਖਮੀ ਨੇ ਤੇ ਉਹਨਾਂ ਦਾ ਹਾਲ ਚਾਲ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੁੱਛਿਆ ਗਿਆ ਹੈ। ਦੁਪਹਿਰ ਦੇ ਸਮੇਂ ਜਦੋਂ ਇਹ ਜਹਾਜ਼ ਲੰਡਨ ਲਈ ਉਡਾਨ ਭਰਦਾ ਹੈ ਤਾਂ ਕਈ ਲੋਕ ਆਪਣੇ ਸੁਪਨੇ ਲੈ ਕੇ ਇਸ ਜਹਾਜ਼ ਦੇ ਵਿੱਚ ਸਵਾਰ ਸਨ, ਲੇਕਿਨ ਇਹਨਾਂ ਲੋਕਾਂ ਨੂੰ ਨਹੀਂ ਪਤਾ ਸੀ ਕਿ ਇਹ ਸਫ਼ਰ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋ ਨਿਬੜੇਗਾ ਅਤੇ ਕਦੀ ਵੀ ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਣਗੇ। ਟਾਟਾ ਗਰੁੱਪ ਵੱਲੋਂ ਇਹ ਦੁੱਖ ਜ਼ਾਹਿਰ ਕਰਦੇ ਹੋਏ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਈਆ ਦੇਣ ਦੀ ਘੋਸ਼ਣਾ ਕੀਤੀ ਗਈ ਹੈ, ਲੇਕਿਨ ਇਸ ਪਲੇਨ ਦੇ ਵਿੱਚ ਕੁਝ ਐਸਾ ਪਰਿਵਾਰ ਵੀ ਬੈਠੇ ਸਨ ਜਿਹੜਾ ਪੂਰੇ ਦੇ ਪੂਰੇ ਪਰਿਵਾਰ ਹੀ ਇਸ ਪਲੇਨ ਹਾਦਸੇ ਦੇ ਵਿੱਚ ਖਤਮ ਹੋ ਚੁੱਕੇ ਨੇ। ਪੂਰੀ ਦੁਨੀਆ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਇਸ ਹਾਦਸੇ ਤੇ ਦੁੱਖ ਜਿਹੜਾ ਜ਼ਾਹਿਰ ਕਰ ਰਹੇ ਨੇ। ਫਿਲਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਘਾਇਲਾਂ ਦਾ ਜਿਹੜਾ ਹਾਲ ਚਾਲ ਸਰਕਾਰੀ ਹਸਪਤਾਲ ਅਹਿਮਦਾਬਾਦ ਦੇ ਵਿੱਚ ਜਾਣ ਰਹੇ ਨੇ। ਪ੍ਰਧਾਨ ਮੰਤਰੀ ਵੱਲੋਂ ਜ਼ਖਮੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਲੇਕਿਨ ਜੇਕਰ ਅਸੀਂ ਗੱਲ ਸੱਚੀ ਮੁੱਚੀ ਕਰੀਏ ਤਾਂ ਬਹੁਤ ਹੀ ਚਮਤਕਾਰੀ ਢੰਗ ਦੇ ਨਾਲ ਰਮੇਸ਼ ਕੁਮਾਰ ਵਿਸ਼ਵਾਸ ਦੀ ਜਿਹੜੀ ਜਾਨ ਹੈ ਉਹ ਇਸ ਪਲੇਨ ਹਾਦਸੇ ਦੇ ਵਿੱਚ ਬਚੀ ਹੈ। ਜਿਸ ਦਰਦਨਾਕ ਹਾਦਸੇ ਦੇ ਵਿੱਚ ਲੋਕ ਝੁਲਸ ਝੁਲਸ ਕੇ ਮੌਤ ਦੀ ਆਗੋਸ਼ ਵਿੱਚ ਸਮਾ ਗਏ, ਉੱਥੇ ਮਾਮੂਲੀ ਸੱਟਾਂ ਜਿਹੜੀਆਂ ਉਹ ਰਮੇਸ਼ ਕੁਮਾਰ ਵਿਸ਼ਵਾਸ ਨੂੰ ਲੱਗੀਆਂ ਨੇ ਅਤੇ ਕੱਲ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਉਹਦੇ ਵਿੱਚ ਸਾਫ਼ ਦੇਖਿਆ ਜਾਂਦਾ ਹੈ ਕਿ ਰਮੇਸ਼ ਕੁਮਾਰ ਵਿਸ਼ਵਾਸ ਪੈਦਲ ਆਪਣੇ ਪੈਰਾਂ ਤੇ ਚੱਲ ਕੇ ਐਂਬੂਲੈਂਸ ਵੱਲ ਜਾਂਦੇ ਹੋਏ ਦਿਖਾਈ ਦੇ ਰਹੇ ਸਨ। ਚਮਤਕਾਰ ਤੋਂ ਘੱਟ ਨਹੀਂ ਹਨ ਇਹ ਚੀਜ਼ਾਂ, ਕਿਉਂਕਿ ਜਿਸ ਪਲੇਨ ਦੇ ਵਿੱਚ ਸਾਰੇ ਯਾਤਰੀ ਜਿਹੜੇ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਏ ਹੋਣ, ਸੱਟਾਂ ਲੱਗੀਆਂ ਹੋਣ, ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ, ਉੱਥੋਂ ਸਿਰਫ ਇੱਕ ਯਾਤਰੀ ਰਮੇਸ਼ ਕੁਮਾਰ ਵਿਸ਼ਵਾਸ ਜਿਹੜਾ ਹੈ ਉਹਦੀ ਚਮਤਕਾਰਿਕ ਢੰਗ ਦੇ ਨਾਲ ਜਾਨ ਬਚਦੀ ਹੈ।